ਹਾਲਾਤ ਮਾੜੇ ਹੋਏ ਪਏ ਆ। ਗੱਡੀ ਲੈ ਕੇ ਜਾਈਏ ਤੇ ਗੱਡੀ ਦੇ ਕਦੀ ਛੋਕਰ ਟੁੱਟ ਜਾਂਦੇ, ਕਦੀ ਕੁਛ ਨਹੀਂ, ਗੱਡੀ ਪਲਟ ਜਾਂਦੀ ਹੈ, ਵਿੱਚ ਬੰਦੇ ਵੀ ਘਾਇਲ ਹੋ ਜਾਂਦੇ, ਹੱਥ ਬਾਂਹ ਟੁੱਟ ਜਾਂਦਾ। ਜਮਾਂ ਹੀ ਬੇਕਾਰ ਕੰਮ ਕੀਤਾ ਆ।
5-7 ਦਿਨ ਪਹਿਲਾਂ ਇੱਥੇ ਗੱਡੀ ਦਾ ਹਿੱਸਾ ਟੁੱਟ ਗਿਆ ਜੀ, ਇੱਥੇ 4 ਦਿਨ ਗੱਡੀ ਖੜੀ ਰਹੀ ਹੈ। ਉਹ ਪਾਣੀ ਇੰਨਾ ਹੀ, ਨਾ ਤੁਹਾਨੂੰ ਕੋਈ ਜੈਕ ਲੱਗੇ, ਨਾ ਕੋਈ ਮਿਸਤਰੀ ਆਵੇ। ਆਵੇ ਤਾਂ ਬੜੇ ਕਿੱਥੋਂ ਤੋਂ ਮਿਸਤਰੀ।
ਪਰਸੋਂ ਕਾਰ ਡਿੱਗੀ ਸੀ ਵਿੱਚ, ਸੱਟਾਂ ਵੱਜ ਗਈ ਆ ਰਾਤ ਨੂੰ। ਆਂਦਾ ਹੀ ਨਹੀਂ ਕੋਈ। ਘੱਟ ਤੋਂ ਘੱਟ ਪਾਣੀ ਤੋਂ ਕੱਢ ਸਕਦੇ ਆ, ਮਿੱਟੀ ਦੀ ਤੁਸੀਂ ਰੋਡ ਨਹੀਂ ਬਣਾਦੇ, ਮਿੱਟੀ ਪਾ ਦਿਓ। ਕੁਛ ਨਹੀਂ ਕਰਦੇ ਭਾਜੀ, ਇੰਨੇ ਬੁਰੇ ਹਾਲਾਤ ਹੈ।
ਗੱਡੀਆਂ ਪਲਟਦੀਆਂ ਨੇ, ਚੈਸੀਆਂ ਟੁੱਟਦੀਆਂ ਨੇ, ਥੱਲੇ ਚਲ ਜਾਂਦੀਆਂ ਨੇ। ਹਜੇ ਤਾਂ ਫੇਰ ਥੋੜਾ ਜਿਹਾ ਪਾਣੀ ਡਾਊਨ ਆ ਗਿਆ ਵਾ। ਜਦੋਂ ਮੀਂਹ ਪੈਂਦਾ ਲਗਾਤਾਰ, ਪਿੱਛੇ ਮੀਂਹ ਪਿਆ ਸੀਗਾ, ਬਹੁਤ ਬੁਰਾ ਹਾਲ ਸੀਗਾ।
ਆ ਜਦੋਂ ਮੀਂਹ ਪਿਆ, ਹੁਣ ਦੇਖ ਲਓ, ਅੱਜ 15 ਦਿਨ ਹੋ ਗਏ ਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਬੱਚਾ ਲੈ ਕੇ ਨਹੀਂ ਲੰਘਦਾ। ਅਗਲਾ ਦਾ ਰੋਡ ਘੁੰਮ ਕੇ ਜਾਓ ਜੀ। ਜਿਹੜਾ ਬਾਹਰਲਾ ਬੰਦਾ ਨੂੰ ਇਹ ਨਹੀਂ ਪਤਾ ਵੀ ਜਾਵੇ ਕਿੱਧਰ ਦੀ ਘੁੰਮ ਕੇ, ਮੇਨ ਹਾਈਵੇ ਵਾਲਾ ਰੋਡ ਆ।
ਗੱਡੇ ਇੰਨੇ ਇੰਨੇ ਵੱਡੇ ਨੇ, ਕੁੜੀਆਂ ਡਿੱਗ ਜਾਂਦੀਆਂ।
ਸੱਟ ਫੇਟ ਲੱਗਦੀ ਹੈ?
ਹਾਂ, ਲੱਗਦੀ ਜੀ, ਲੱਗਦੀ ਜੀ, ਬਹੁਤ ਜ਼ਿਆਦਾ ਪਲਟ ਜਾਂਦੀਆਂ, ਕੱਪੜੇ ਸਾਰੇ ਗਿੱਲੇ ਹੋ ਜਾਂਦੇ ਉਹਨਾਂ ਦੇ। ਹੁਣ ਦੱਸੋ, ਲੇਡੀਜ਼ ਹੈਗੀ ਨੇ।
ਜੀ, ਬਹੁਤ ਡਰ ਲੱਗਦਾ ਹੈ। ਕਿੰਨਾ ਕਿੰਨੇ ਵੱਡੇ ਖੱਡੇ ਹੋ ਗਏ, ਬਾਂਹ ਬਾਂਹ ਜਿੰਨੇ ਲੰਬੇ ਖੱਡੇ ਆ। ਨੁਕਸਾਨ ਤੇ ਹੈ ਹੀ। ਮੈਂ ਤੇ ਆਪ ਚੀਮਾ ਚੌਂਕ ਘੁੰਮ ਕੇ ਜਾਈਦਾ ਸੀ, ਅੱਜ ਮੈਂ ਤੇ ਖਾਲੀ ਕੇ ਪਤਾ ਫਿਰ ਪਾਣੀ ਖੜਾ ਹੋਇਆ ਹੈ।
ये तो बंद कर दिया गया, ये खुला था तो कार इसमें जाकर फंस जाती थी। वहाँ पर क्रेन आता था, क्रेन से खींचा जाता था। बहुत पब्लिक परेशान है, बहुत ज़्यादा।
ਬਹੁਤ ਮਾੜੇ ਹਾਲਾਤ ਹੈ ਭਾਜੀ। ਇਹ ਟਰਾਂਸਪੋਰਟ ਨਗਰ ਦੇ ਇਸ ਕੱਟ ਨੂੰ ਘੱਟ ਤੋਂ ਘੱਟ 1.5 ਸਾਲ ਹੋ ਗਏ ਇਸ ਤਰੀਕੇ ਨਾਲ। ਪਿਛਲੀ ਬਰਸਾਤਾਂ ਵੀ ਇਸ ਤਰ੍ਹਾਂ ਹੀ ਸੀ, ਹੁਣ ਵੀ ਇਸ ਤਰ੍ਹਾਂ ਹੀ ਹੈ।
ਉਹਨੂੰ ਪਤਾ ਨਹੀਂ ਹੁੰਦਾ ਜੀ ਉਰੇ ਹੈ ਕੀ ਆ, ਅਚਾਨਕ ਥੱਲੇ ਗਿਰ ਜਾਂਦੇ ਇੱਕਦਮ ਹੀ। ਅੱਜ ਹੀ ਪਾਣੀ ਕੱਢਿਆ 2 ਹਫ਼ਤਿਆਂ ਬਾਅਦ। ਇੰਨਾ ਪਾਣੀ ਪੂਰਾ ਬਰਾਬਰ ਸੀਗਾ, ਗੱਡੀਆਂ ਬਹੁਤ ਪਲਟਦੀਆਂ ਉਰੇ ਜੀ। ਬਾਕੀ ਫੈਕਟਰੀ ਵਾਲੇ ਪਾਣੀ ਛੱਡਦੇ ਆ ਜੇ ਮੀਂਹ ਆਉਂਦਾ ਨਾ।
ਇਸ ਰੋਡ ਤੋਂ ਜੋ ਵੀ ਨਿਕਲ ਰਿਹਾ ਹੈ, ਉਹ ਆਪਣੀ ਜਾਨ ਤਲੀ ਤੇ ਧਰ ਕੇ ਨਿਕਲਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਘੱਟੋ ਘੱਟ ਨਗਰ ਨਿਗਮ ਨੂੰ ਤਾਂ ਜ਼ਰੂਰ ਕੋਸਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਹਾਲਾਤ ਹੈ? ਮੇਨ ਰੋਡ ਹੈ, ਆਪਾਂ ਅਗਰ ਪੂਰੇ ਸ਼ਹਿਰ ਨੂੰ ਜਾਣਾ ਹੈ ਤਾਂ ਇਸ ਰੋਡ ਦਾ ਸਹਾਰਾ ਲੈਣਾ ਹੀ ਪਏਗਾ। ਕਿਆ ਇੱਥੋਂ ਜਾ ਸਕਦੇ ਹਾਂ ਆਪਾਂ?
ਬਿਲਕੁਲ ਨਹੀਂ, ਬਿਲਕੁਲ ਨਹੀਂ ਬਾਊ ਜੀ। ਲੇਡੀ ਸਵਾਰੀ ਨੂੰ ਬੜਾ ਮੁਸ਼ਕਲ ਆ। ਜਿਹੜੇ ਆਟੋ ਵਾਲੇ, ਆਟੋ ਵਾਲੇ ਨੂੰ ਇਹ ਨਹੀਂ ਪਤਾ ਵੀ ਖੱਡਾ ਹੈ ਕਿੱਥੇ ਕੁ। ਕਿੰਨੀ ਵਾਰੀ ਆਟੋ ਪਲਟ ਗਏ, ਲੇਡੀ ਦੇ ਸੱਟਾਂ ਲੱਗੀਆਂ। ਕੋਈ ਜੈਂਟਸ ਵੀ ਜਾ ਰਿਹਾ, ਉਹਨੂੰ ਵੀ ਨਹੀਂ ਪਤਾ ਵੀ ਖੱਡਾ ਹੈ ਕਿੱਥੇ। ਤੇ ਮੇਨ ਹਾਈਵੇ ਵਾਲਾ ਰੋਡ ਆ ਬਾਊ ਜੀ, ਟੋਲ ਟੈਕਸ ਵਾਲਾ ਰੋਡ ਆ। ਨਾ PW ਵਾਲੇ, ਨਾ ਨਗਰ ਨਿਗਮ ਵਾਲੇ, ਨਾ ਇਹ ਟੋਲ ਵਾਲੇ। ਮੀਂਹ ਪੈਂਦਾ ਸਮਝੋ ਸਿਆਪ, ਮਤਲਬ ਜਾਨ ਨੂੰ ਸਾਬਤ ਆ ਗਈ ਜੀ। ਆ ਜਦੋਂ ਮੀਂਹ ਪਿਆ, ਹੁਣ ਦੇਖ ਲਓ, ਅੱਜ 15 ਦਿਨ ਹੋ ਗਏ ਆ, ਕੋਈ ਪੁੱਛਣ ਵਾਲਾ ਨਹੀਂ, ਕੋਈ ਬੱਚਾ ਲੈ ਕੇ ਨਹੀਂ ਲੰਘਦਾ। ਅਗਲਾ ਦਾ ਰੋਡ ਘੁੰਮ ਕੇ ਜਾਓ ਜੀ। ਜਿਹੜਾ ਬਾਹਰਲਾ ਬੰਦਾ ਨੂੰ ਇਹ ਨਹੀਂ ਪਤਾ ਵੀ ਜਾਵੇ ਕਿੱਧਰ ਦੀ ਘੁੰਮ ਕੇ, ਮੇਨ ਹਾਈਵੇ ਵਾਲਾ ਰੋਡ ਆ।
ਬਿਲਕੁਲ ਬਿਲਕੁਲ, ਜਿਹੜੇ ਇੱਥੇ ਸ਼ਹਿਰ ਦੇ ਆ, ਉਹ ਤਾਂ ਜਿਹੜਾ ਮੁਸ਼ਕਲ ਨਾਲ ਨਿਕਲ ਹੀ ਰਹੇ ਆ, ਜਿਹੜੇ ਬਾਹਰੋਂ ਆ ਰਹੇ ਆ, ਉਹ ਤਾਂ ਦੇਖ ਕੇ ਜਿਹੜੇ ਆ ਰਾਹ ਪੁੱਛਦੇ ਆ ਕਿ ਕੋਈ ਹੋਰ ਰਾਹ ਹੈਗਾ ਇੱਥੋਂ ਜਾਣ ਦਾ।
ਬਿਲਕੁਲ ਬਿਲਕੁਲ, ਹੋਰ ਰਸਤਾ ਕਿਤੇ? ਇੱਧਰ ਟਰਾਂਸਪੋਰਟ ਨਗਰ ਆ, ਟਰਾਂਸਪੋਰਟ ਨਗਰ ਉਦਾਂ ਹੀ ਜਾਮ ਲੱਗਿਆ ਰਹਿੰਦਾ ਜੀ।
ਕਾਰ ਵਾਲੇ ਨੂੰ, ਸਕੂਟਰੀ ਵਾਲੇ ਨੂੰ, ਬਹੁਤ ਲੇਡੀਜ਼ ਨੂੰ ਜ਼ਿਆਦਾਤਰ ਮੁਸ਼ਕਲ ਆਉਂਦੀ ਹੈ ਜੀ, ਕਿੱਧਰ ਨੂੰ ਜਾਵੇ। ਗਾਂ ਟਰਾਂਸਪੋਰਟ ਨਗਰ ਆ, ਉਹ ਤੇ ਉਦਾਂ ਹੀ ਜਾਮ ਲੱਗਿਆ ਰਹਿੰਦਾ ਜੀ।
ਅੱਛਾ, ਇੱਥੇ ਹਾਲਾਤ ਤੁਸੀਂ ਇੱਥੇ ਦੇਖੋ ਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ ਉਹ ਵੀ ਥੱਲੇ ਵੱਜਦੀਆਂ ਹੋਈਆਂ ਜਾ
ਉਹ ਬਹੁਤ ਜੀ, 5-7 ਦਿਨ ਪਹਿਲਾਂ ਇੱਥੇ ਗੱਡੀ ਦਾ ਹਿੱਸਾ ਟੁੱਟ ਗਿਆ ਜੀ, ਇੱਥੇ 4 ਦਿਨ ਗੱਡੀ ਖੜੀ ਰਹੀ ਹੈ। ਉਹ ਪਾਣੀ ਇੰਨਾ ਹੀ, ਨਾ ਤੁਹਾਨੂੰ ਕੋਈ ਜੈਕ ਲੱਗੇ, ਨਾ ਕੋਈ ਮਿਸਤਰੀ ਆਵੇ, ਆਵੇ ਤਾਂ ਬੜੇ ਕਿੱਥੇ ਉਹ ਮਿਸਤਰੀ। 4 ਦਿਨ ਗੱਡੀ ਖੜੀ ਰਹੀ ਹੈ ਜੀ, ਇੱਥੇ ਕੋਈ ਬੰਦਾ ਨਹੀਂ ਆਇਆ।
ਅੱਛਾ, ਜਿਹੜੇ ਹੁਣ ਵੀ ਜਾ ਰਹੇ ਨੇ ਲੋਕ, ਉਹ ਵੀ ਡਰਦੇ ਹੋਏ ਜਿਹੜੇ ਨੇ ਅੰਦਰ ਜਾ ਰਹੇ ਨੇ ਕਿ ਕਿਤੇ ਕੋਈ ਸੱਟ ਪੇਟ ਨਾ ਲੱਗ ਜਾਏ।
ਉਹ ਵੀ ਬੋਈ ਕੋਈ ਗੱਡੀ ਦੇ ਪਿੱਛੇ ਲਾ ਕੇ ਜਾ ਰਿਹਾ, ਉਹ ਵੀ ਡਰਦਾ ਡਰਦਾ ਜਾ ਰਿਹਾ ਵੀ ਜਦੋਂ ਨਿੰਗਣਾ ਤਾਂ ਹੈ ਹੀ। ਹਾਂ ਦੇਖੋ ਤੁਹਾਡੇ ਸਾਹਮਣੇ ਸਕੂਟਰੀ ਵਾਲਾ ਕੀ ਹਾਲ ਸੀਗਾ।
ਅੱਛਾ, ਕੀ ਹੁਣ ਹਾਲਾਤ ਤੁਹਾਨੂੰ ਥੋੜੇ ਜਿਹੇ ਸੁਧਰਦੇ ਲੱਗਦੇ ਆ ਕਿ ਕੋਈ ਅਸਰ ਹੋਊਗਾ ਜਾਂ ਇਹੀ ਹਾਲ ਰਹਿਣਗੇ?
ਉਹ ਬੋਈ ਇਹੀ ਆ ਰਹੇ ਨੇ। ਅੱਜ 15 ਮੀਂਹ ਬੰਦ ਹੋਏ ਨੂੰ ਅੱਜ ਹਫਤਾ ਹੋ ਗਿਆ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਆ, ਪਾਣੀ ਤੱਕ ਨਹੀਂ ਨਿਕਲਿਆ, ਹੋਰ ਦਾ ਕੀ ਹੋਣਾ ਵੀ ਚੱਲ ਬੰਦਾ ਦੇਖ ਕੇ ਲੰਘਦਾ ਜਾਵੇ, ਪਾਣੀ ਦਾ ਬੰਦਾ ਘੱਟੋ ਘੱਟ ਕੱਢ ਸਕਦਾ ਨਾ। ਪਾਣੀ ਵੀ
ਬਿਲਕੁਲ, ਇੱਥੋਂ ਪਾਣੀ ਤਾਂ ਘੱਟੋ ਘੱਟ ਕੱਢਿਆ ਜਾ ਸਕਦਾ ਤਾਂ ਜੋ ਟੋਏ ਜਿਹੜੇ ਦਿਖੇ ਜਾ।
ਦੇਖ ਦੇ ਬੰਦੇ ਨੂੰ ਦਿਖੇ ਵੀ ਹਾਂ ਬਈ ਇੱਥੇ ਖੱਡਾ ਵਾ। ਰਾਤ ਨੂੰ ਤਾਂ ਬੜਾ ਬੁਰੇ ਹਾਲਾਤ ਆ ਜੀ, ਜਿਹੜਾ ਆ ਗਿਆ ਇੱਕ ਵਾਰੀ ਫਸ ਗਿਆ, ਨਾ ਅੱਗੇ ਜੋਗਾ ਨਾ ਪਿੱਛੇ ਜੋਗਾ, ਉਹ ਸੱਟ ਫੇਟ ਖਾ ਕੇ ਨਿਕਲਦਾ ਇੱਥੋਂ।
ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਕਮਰਸ਼ੀਅਲ ਵਹੀਕਲਸ ਜਿਹੜੇ ਨੇ ਜ਼ਿਆਦਾ ਨਿਕਲਦੇ ਨੇ ਔਰ ਨਾਲ ਹੀ ਟਰਾਂਸਪੋਰਟ ਮੌਜੂਦ ਹੈ, ਪਰ ਇੱਥੇ ਤੁਸੀਂ ਦੇਖੋ ਕਿ ਜਿਹੜੀ ਵੀ ਗੱਡੀ ਜਾ ਰਹੀ ਹੈ ਉਹ ਬਿਨਾਂ ਟੋਇਆਂ 'ਚ ਡਿੱਗੇ ਹੋਏ ਤੋਂ ਜਾ ਹੀ ਨਹੀਂ ਸਕਦੀ। ਹਾਲਾਤ ਇੰਨੇ ਮਾੜੇ ਹੈ ਕਿ ਇੱਥੋਂ ਨਿਕਲਦਾ ਹੋਇਆ ਡਰ ਲੱਗ ਰਿਹਾ, ਡਰ ਲੱਗ ਰਿਹਾ ਵੀਰੇ ਜੀ ਇੱਥੋਂ ਨਿਕਲਣ ਲੱਗੇ।
ਬਿਲਕੁਲ ਬਾਈ, ਬਿਲਕੁਲ
ਇੱਥੋਂ ਨਿਕਲਦੇ ਹੋਏ ਵੀ ਲੋਕਾਂ ਨੂੰ ਜਿਹੜਾ ਡਰ ਲੱਗ ਰਿਹਾ ਹੈ ਕਿ ਹਾਲਾਤ ਕਿੰਨੇ ਕੁ ਮਾੜੇ ਹੈ, ਨਿਕਲਦੇ ਹੋਏ ਡਰ ਲੱਗ ਰਿਹਾ।
ਬਿਲਕੁਲ ਜੀ, ਬਹੁਤ ਡਰ ਲੱਗਦਾ। ਕਿੰਨਾ ਕਿੰਨੇ ਵੱਡੇ ਖੱਡੇ ਹੋ ਗਏ, ਬਾਂਹ ਬਾਂਹ ਜਿੰਨੇ ਲੰਬੇ ਖੱਡੇ ਆ, ਨੁਕਸਾਨ ਤੇ ਹੈ ਹੀ। ਮੈਂ ਤੇ ਆਪ ਚੀਮਾ ਚੌਂਕ ਘੁੰਮ ਕੇ ਜਾਈਦਾ ਸੀ, ਅੱਜ ਮੈਂ ਤੇ ਖਾਲੀ ਹੋ ਗਿਆ ਤੇ ਫਿਰ ਪਾਣੀ ਖੜਾ ਹੋਇਆ। ਪਰ ਇਹ ਤੇ
ਅੱਛਾ, ਇਹ ਸੜਕ ਦਾ ਇੰਨਾ ਬੁਰਾ ਹਾਲ ਹੈ, ਘੱਟੋ ਘੱਟ ਪਾਣੀ ਦੀ ਨਿਕਾਸੀ ਤਾਂ ਹੋ ਜਾਣੀ ਚਾਹੀਦੀ।
ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ, ਤੇ ਬਹੁਤ ਜ਼ਿਆਦਾ ਨੁਕਸਾਨ ਹੈ। ਕਈ ਤਾਂ ਟਰੱਕ ਟੇਢੇ ਮੇਢੇ ਹੋ ਜਾਂਦੇ, ਟਰੱਕ ਕਿੰਨੇ ਵੱਡੇ ਟਰੱਕਾਂ ਤੋਂ ਰਸ਼ ਲੱਗਾ ਹੋਇਆ ਪਿੱਛੇ, ਬਹੁਤ ਰਸ਼ ਹੋ ਜਾਂਦਾ।
ਅੱਛਾ, ਕੀ ਲੱਗਦਾ ਕਿ ਇਸ ਰੋਡ ਤੋਂ ਜਾਣਾ ਸੇਫ ਹੋਏਗਾ?
ये तो बहुत डेंजर है हेल्थ के लिए भी और सबके लिए भी। अब लोग कितने बड़े बड़े खड्डे हो रहे हैं देखो आप, तो इसलिए इस तरफ सरकार को बहुत ज़्यादा ध्यान देने की ज़रूरत है। आ देखो वो स्कूटी खड़ गई।
ਉਧਰ ਦਿਖਾ ਦਿਓ, ਉਹ ਐਕਟਿਵਾ ਵਾਲਾ ਜਿਹੜਾ ਉਹ ਅਟਕ ਗਿਆ ਹੈਗਾ, ਵਿੱਚ ਹੀ ਰੁਕ ਗਿਆ ਹੈ। ਔਰ ਕਾਰਨ ਇਹੀ ਚੀਜ਼ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਹਾਲਾਤ ਇੰਨੇ ਬੁਰੇ ਹੋ ਚੁੱਕੇ ਹੈ ਕਿ ਇੱਥੋਂ ਨਿਕਲਣ ਨਾਲ ਹੁਣ ਉੱਥੇ ਇਹ ਛੋਟਾ ਹਾਥੀ, ਜਦ ਕਿ ਪੂਰਾ ਕਮਰਸ਼ੀਅਲ ਵਹੀਕਲ ਹੈ, ਉਹ ਵੀ ਪੂਰੀ ਤਰ੍ਹਾਂ ਨਾਲ ਅੜ ਚੁੱਕਾ ਹੈ ਔਰ ਹਾਲਾਤ ਇੰਨੇ ਬੁਰੇ ਹੈ ਕਿ ਇੱਥੋਂ ਨਿਕਲਦੇ ਹੋਏ ਲੋਕ ਵੀ ਡਰਦੇ ਆ ਔਰ ਜਾਮ ਲੱਗ ਜਾਂਦਾ। ਇਹ ਦਿਖਾ ਦਿਓ ਛੋਟਾ ਹਾਥੀ, ਔਰ ਇੱਥੋਂ ਨਿਕਲ ਨਹੀਂ ਪਾ ਰਿਹਾ। ਤੁਸੀਂ ਆਪ ਸੋਚੋ
ਇੱਧਰ ਮਾਰੋ ਮੂਵੀ, ਇੱਧਰ ਦੇਖੋ, ਇਹ ਆਹ ਦੇਖੋ ਕਿੱਦਾਂ ਫਸੂਗਾ।
ਕੀ ਹਾਲਾਤ ਕੀ ਹੈ ਵੀਰੇ ਜੀ ਇਸ ਰੋਡ ਦੇ।
ਹਾਲ ਬਹੁਤ ਮਾੜੇ ਆ ਜੀ, ਤੁਹਾਡੇ ਸਾਹਮਣੇ ਹੀ ਹੈ, ਦੇਖੋ ਜੀ।
ਜਿਹੜੇ ਤੁਸੀਂ ਇੱਥੋਂ ਰੋਜ਼ ਨਿਕਲਦੇ ਹੋ, ਕੀ ਸੋਚਦੇ ਹੋਏ ਨਿਕਲਦੇ ਹੋਣਗੇ?
ਉਹਨਾਂ ਨੂੰ ਪਤਾ ਨਹੀਂ ਹੁੰਦਾ ਜੀ ਉਹਦੇ ਹੈ ਕੀ ਹੈ, ਅਚਾਨਕ ਥੱਲੇ ਗਿਰ ਜਾਂਦੇ ਇੱਕਦਮ ਹੀ। ਅੱਜ ਹੀ ਪਾਣੀ ਕੱਢਿਆ 2 ਹਫ਼ਤਿਆਂ ਬਾਅਦ, ਇੰਨਾ ਪਾਣੀ ਪੂਰਾ ਬਰਾਬਰ ਸੀਗਾ, ਗੱਡੀਆਂ ਬਹੁਤ ਪਲਟਦੀਆਂ ਉਰੇ ਜੀ। ਬਾਕੀ ਫੈਕਟਰੀ ਵਾਲੇ ਪਾਣੀ ਛੱਡਦੇ ਹੋ ਜਾਂ ਮੀਂਹ ਆਉਂਦਾ ਨਾ।
ਜਨਾਨੀਆਂ ਡਿੱਗ ਜਾਂਦੀਆਂ ਵਿਚਾਰੀਆਂ, ਜੇ ਕੁੜੀਆਂ ਡਿੱਗ ਜਾਂਦੀਆਂ ਇੱਥੇ, ਗੱਡੇ ਇੰਨੇ ਇੰਨੇ ਵੱਡੇ ਨੇ, ਕੁੜੀਆਂ ਡਿੱਗ ਜਾਂਦੀਆਂ।
ਸੱਟ ਫੇਟ ਲੱਗਦੀ ਆ?
ਹਾਂ, ਲੱਗਦੀ ਜੀ, ਲੱਗਦੀ ਜੀ, ਬਹੁਤ ਜ਼ਿਆਦਾ ਪਲਟ ਜਾਂਦੀਆਂ, ਕੱਪੜੇ ਸਾਰੇ ਗਿੱਲੇ ਹੋ ਜਾਂਦੇ ਉਹਨਾਂ ਦੇ। ਹੁਣ ਦੱਸੋ, ਲੇਡੀਜ਼ ਹੈਗੀ ਨੇ।
ਅੱਛਾ, ਲੋਕ ਲੱਗਦਾ ਕਿ ਡਰਦੇ ਹੋਏ ਇੱਥੋਂ ਨਿਕਲਦੇ ਆ, ਮਜਬੂਰੀ ਹੈ।
ਮਜਬੂਰੀ ਹੈ ਜੀ, ਹੁਣ ਕੀ ਨਿਕਲਣਾ ਤੇ ਹੈ ਹੀ, ਹੁਣ ਜਾਣਾ ਤੇ ਹੈਗਾ ਹੀ ਹੈ, ਕੰਮ ਤੇ ਜਾਣਾ ਕੀ ਨੇ ਕਿਤੇ, ਕਿੱਥੇ ਜਾਣਾ, ਜਾਣਾ ਤੇ ਹੈ ਨਹੀਂ ਹੁਣ ਘੁੰਮ।
ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕੋਸ਼ਿਸ਼ ਹੈਗੀ ਹੈ ਕਿ ਘੱਟੋ ਘੱਟ ਪਾਣੀ ਜਿਹੜਾ ਉਹ ਕੱਢ ਦਿੱਤਾ ਜਾਵੇ। ਹਾਲਾਤ ਕੀ ਹੈ ਵੀਰੇ ਜੀ ਇਸ ਰੋਡ ਦੇ?
ਸਾਡੇ ਤੁਹਾਡੇ ਸਾਹਮਣੇ ਹੀ ਹੈ ਜੀ, ਜੋ ਦੇਖ ਰਹੇ ਹੋ ਤੁਸੀਂ।
ਡਰ ਲੱਗਦਾ ਸੜਕ ਤੋਂ ਨਿਕਲਦੇ?
ਬਿਲਕੁਲ ਡਰ ਲੱਗਦਾ।
ਮੈਂ ਕੱਲਾ ਸੀਗਾ, ਉਤਰ ਗਿਆ ਗੱਡੀ 'ਚ ਥੱਲੇ।
ਜੇ ਪਾਣੀ ਜਦੋਂ ਮੀਂਹ ਪੈਂਦਾ, ਉਦੋਂ ਤੁਸੀਂ ਪਾਰ ਨਹੀਂ ਕਰ ਸਕਦੇ। ਕੀ ਹਾਲਤ ਹੋਣਾ ਤੁਹਾਡਾ, ਇਹ ਵੀ ਦੇਖ ਸਕਦੇ ਹੋ ਤੁਸੀਂ।
ਮੈਂ ਗੱਡੀ 'ਚ ਥੱਲੇ ਉਤਰ ਗਿਆ, ਮੈਂ ਗੱਡੀ 'ਚ ਥੱਲੇ ਉਤਰ ਗਿਆ, ਸਿੰਗਲ ਲੈ ਕੇ ਗੱਡੀ ਲੰਘਿਆ ਇੱਥੇ। ਠੀਕ ਹੈ ਭਾਈ।
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਬੰਦੇ ਆਪਣੇ ਜਾਨ ਤੋਂ ਬਚ ਕੇ ਜਾ ਰਹੇ ਨੇ, ਉਹੀ ਬਹੁਤ ਆ।
ਇੱਥੇ ਜਿਹੜਾ ਵੀ, ਕਿਉਂਕਿ ਜਾਨ ਤੋਂ ਜਿਹੜਾ ਹੈਗਾ ਡਰ ਲੱਗਦਾ। ਵੀਰੇ ਜੀ, ਇੱਥੇ ਖੜੇ ਹੋ, 5 ਮਿੰਟ ਹੋ ਗਏ ਤੁਹਾਨੂੰ ਖੜੇ ਨੂੰ, ਜਾ ਕਿਉਂ ਨਹੀਂ ਰਹੇ?
ਡਰ ਜਿਹਾ ਲੱਗਦਾ ਪਿਆ, ਪਾਣੀ ਬਹੁਤ ਗੱਡੇ ਹੋਏ ਪਏ ਇੱਧਰ, ਤਾਂ ਕਰਕੇ ਨਹੀਂ ਜਾ ਰਹੇ ਹੈਗੇ ਆਪਾਂ।
ਕੀ ਕੋਈ ਰਾਹ ਦੇਖਦੇ ਹੋ ਹੈ ਕਿਤੇ ਸੁੱਕਾ ਜਿਹਾ ਲੱਭ
ਹਾਂਜੀ, ਸੁੱਕਾ ਜਿਹਾ ਲੱਭਦੇ ਪਏ ਨੇ, ਪਰ ਮਿਲਦਾ ਨਹੀਂ ਪਿਆ ਹੈਗਾ।
ਅੱਛਾ, ਡਰ ਕਿੰਨਾ ਕੁ ਲੱਗ ਰਿਹਾ? ਕਿਉਂਕਿ ਇੱਥੇ ਟੋਇਆਂ ਦਾ ਪਾਣੀ ਕਰਕੇ ਟੋਇਆਂ ਦਾ ਪਤਾ ਨਹੀਂ ਲੱਗ ਰਿਹਾ ਵੀ।
ਹਾਂਜੀ, ਪਾਣੀ ਦੇ ਕਰਕੇ ਟੋਇਆਂ ਦਾ ਪਤਾ ਨਹੀਂ ਲੱਗ ਰਿਹਾ ਹੈਗਾ ਤੇ ਗਿਰ ਵੀ ਸਕਦੇ ਨੇ ਤੇ ਬਾਈਕ ਵੀ ਖਰਾਬ ਹੋ ਜੂਗੀ ਸਾਡੀ।
ਬਿਲਕੁਲ, ਦੇਖ ਰਹੇ ਨੇ ਕਿ ਕੋਈ ਹੋਰ ਗੱਡੀ ਨਿਕਲ ਜਾਵੇ ਤਾਂ ਸ਼ਾਇਦ ਇਹ ਨਿਕਲਣ। ਇੱਥੇ ਹੁਣ ਇਹ ਕੋਸ਼ਿਸ਼ ਕਰਦੇ ਆ ਕਿ ਇਹ ਨਿਕਲ ਪਾਣਗੇ ਕਿ ਨਹੀਂ। ਸਹੀ ਤਰ੍ਹਾਂ ਨਾਲ ਦਿਖਾ ਦਿਓ ਜਰਾ, ਨਿਕਲ ਗਏ। ਤੁਸੀਂ ਵੀ ਇਹੀ ਇੰਤਜ਼ਾਰ ਕਰ ਰਹੇ ਸੀ?
ਹਾਂਜੀ, ਡਰ ਲੱਗ ਰਿਹਾ, ਪਹਿਲਾਂ ਉਹ ਨਿਕਲ ਜੇ ਫਿਰ ਮੈਂ ਨਿਕਲਦਾ।
ਆਹੋ, ਬਿਲਕੁਲ, ਆਪਾਂ ਦੇਖਦੇ ਪਏ ਨਾ ਵੀ ਪਹਿਲਾਂ ਕੋਈ ਨਿਕਲ ਜਾਵੇ ਫੇਰ ਆਪਾਂ ਨਿਕਲੀਏ, ਹਨਾ, ਆਪਣੀ ਜਾਨ ਕਾਹਨੂੰ ਜੋਖਿਮ ਚ ਪਾਉਣੀ।
ਹਾਂਜੀ, ਸਹੀ ਗੱਲ ਹੈ, ਇੱਦਾਂ ਹੀ। ਹੋਰ ਖਤਰਾ ਹੈ ਪੂਰਾ, ਇਹ ਤਾਂ ਰੋਡ ਹੀ ਗਾਇਬ ਹੋ ਗਈ।
ਬਿਲਕੁਲ, ਕੋਈ ਹਾਲਾਤ ਸੁਧਰਦੇ ਦਿਖਦੇ ਆ ਤੁਹਾਨੂੰ?
ਨਹੀਂ ਨਹੀਂ, ਇਹ ਤਾਂ ਰੋਡ ਬਿਲਕੁਲ ਖਰਾਬ ਹੋਈ ਪਈ ਹੈ ਜੀ, ਇਹਦਾ ਕਰਾਓ ਹੱਲ।
ਅੱਛਾ, ਸਹੀ ਦੱਸਿਓ, ਇੱਥੋਂ ਨਿਕਲਣ ਲੱਗੇ ਡਰ ਕਿੰਨਾ ਕੁ ਲੱਗਦਾ?
ਮੈਂ ਤਾਂ ਪਹਿਲਾਂ ਹੀ ਮੁੜਨ ਲੱਗਿਆ ਸੀਗਾ, ਪਰ ਬੰਦੇ ਨੂੰ ਦੇਖ ਕੇ ਉਹਦੇ ਪਿੱਛੋਂ ਜੇ ਡਰਦਾ ਡਰਦਾ ਮੈਂ ਨਿਕਲ ਰਿਹਾ ਇੱਧਰੋਂ।
ਮਤਲਬ ਲੱਭਦੇ ਹੋ ਵੀ ਹਨਾ ਕੋਈ ਇੱਥੋਂ ਨਿਕਲ ਲਵੇ ਫੇਰ ਮੈਂ ਨਿਕਲਾਂ।
ਹਾਂਜੀ, ਇਹੀ ਹੈ ਬਸ।
ਤੇ ਹਾਲਾਤ ਇਹ ਹੈ ਕਿ ਕੋਈ ਇੱਕ ਵਾਰ ਇੱਥੋਂ ਪਾਰ ਕਰੇ, ਪਤਾ ਲੱਗ ਜਵੇ ਵੀ ਇੱਥੇ ਟੋਇਆ ਕਿੱਥੇ ਕੁ ਹੈ, ਫੇਰ ਇਹ ਪਾਰ ਕਰਨਗੇ। ਹੁਣ ਤੁਸੀਂ ਆਰਾਮ ਨਾਲ ਨਿਕਲ ਜਾਓ ਉੱਧਰ। ਤੁਸੀਂ ਉੱਥੇ ਦੇਖੋ ਕਿ ਇੱਕ ਜਿਹੜਾ ਹੈਗਾ ਜਾ ਰਹੇ ਸੀਗੇ ਬਾਈਕ ਦੇ ਉੱਤੇ, ਪਰ ਪਾਣੀ ਦੇਖ ਕੇ ਵਿੱਚੇ ਹੀ ਰੁਕ ਗਏ। ਹੁਣ ਰਾਹ ਲੱਭ ਰਹੇ ਹੈ ਕਿ ਕਿਸ ਤਰ੍ਹਾਂ ਪਾਰ ਕਰੀਏ ਫੇਰ ਇੱਥੋਂ ਨਿਕਲੀਏ। ਇੱਧਰ ਦੇਖੋ ਕਿੰਨੀ ਜ਼ਿਆਦਾ ਟ੍ਰੈਫਿਕ ਜਿਹੜੀ ਹੈ, ਲੰਬੀ ਜਾਮ ਜਿਹੜਾ ਲੱਗ ਚੁੱਕਾ ਹੈ ਔਰ ਨਿਕਲਣਾ ਮਜਬੂਰੀ ਹੈ। ਕੀ ਹਾਲਾਤ ਹੈ ਵੀਰੇ ਜੀ?
ਬਹੁਤ ਮਾੜੇ ਹਾਲਾਤ ਹੈ ਭਾਜੀ। ਇਹ ਟਰਾਂਸਪੋਰਟ ਨਗਰ ਦੇ ਇਸ ਕੱਟ ਨੂੰ ਘੱਟ ਤੋਂ ਘੱਟ 1.5 ਸਾਲ ਹੋ ਗਏ ਇਸ ਤਰੀਕੇ ਨਾਲ। ਪਿਛਲੀ ਬਰਸਾਤਾਂ ਵੀ ਇਸ ਤਰ੍ਹਾਂ ਹੀ ਸੀ, ਹੁਣ ਵੀ ਇਸ ਤਰ੍ਹਾਂ ਹੀ ਹੈ। ਆਪਣੀ ਸਰਕਾਰਾਂ ਕੁਛ ਨਹੀਂ ਕਰਦੀਆਂ, ਆਪਾਂ ਇੰਨੇ ਪਰੇਸ਼ਾਨ ਹੈ ਟਰਾਂਸਪੋਰਟ ਨਗਰ ਤੋਂ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਇਹਦੇ ਰੋਜ਼ ਇੱਥੇ ਕੋਈ ਨਾ ਕੋਈ ਗੱਡੀ ਪਲਟ ਜਾਂਦੀ ਹੈ।
ਡੇਲੀ ਕੋਈ ਨਾ ਕੋਈ ਕੇਸ ਹੋ ਰਿਹਾ ਜੀ।
ਅੱਛਾ, ਘੱਟੋ ਘੱਟ ਇੱਥੋਂ ਪਾਣੀ ਕੱਢ ਕੇ ਇੰਨਾ ਕੁ ਤਾਂ ਕੀਤਾ ਜਾ ਸਕਦਾ ਵੀ ਟੋਈ ਦਿਖਣ ਲਾ ਦਿਓ।
ਭਾਜੀ ਕੱਢਦੇ ਹੀ ਨਹੀਂ ਜੀ, ਆਂਦੇ ਹੀ ਨਹੀਂ। ਆਂਦੇ ਜਦੋਂ ਕੋਈ ਟੋਏ ਟੋਏ ਦਿਖਣ ਲਾ ਦੇਣ, ਬੰਦੇ ਵਿੱਚ ਡਿੱਗ ਜਾਂਦੇ। ਪਰਸੋਂ ਕਾਰ ਡਿੱਗੀ ਸੀ ਵਿੱਚ, ਸੱਟਾਂ ਵੱਜ ਗਈ ਆ ਰਾਤ ਨੂੰ। ਆਂਦਾ ਹੀ ਨਹੀਂ ਕੋਈ। ਘੱਟ ਤੋਂ ਘੱਟ ਪਾਣੀ ਤੋਂ ਕੱਢ ਸਕਦੇ ਆ, ਮਿੱਟੀ ਦੀ ਤੁਸੀਂ ਰੋਡ ਨਹੀਂ ਬਣਾਦੇ, ਮਿੱਟੀ ਪਾ ਦਿਓ। ਕੁਛ ਨਹੀਂ ਕਰਦੇ ਭਾਜੀ, ਇੰਨੇ ਬੁਰੇ ਹਾਲਾਤ ਹੈ। ਆਹ ਕੱਟ ਪਿੱਛੇ ਜਿਹੜਾ ਟਰਾਂਸਪੋਰਟ ਨਗਰ ਦੇ ਵਿੱਚ ਹੁਣ ਪਾਇਆ, ਜਦੋਂ ਕੰਪਲੇਂਟ ਇਹਨਾਂ ਦੀ ਹੋਈ ਹੈ, ਆ ਰਜਿਸਟਰੀ ਆਫਿਸ ਦੇ ਸਾਹਮਣੇ ਜਮਾਂ ਹੀ ਬਿਲਕੁਲ। ਬੜੇ ਬੁਰੇ ਹਾਲਾਤ ਹੈ ਭਾਜੀ ਦਾ ਕਰਾਓ ਕੁਛ। ਤੇ ਮਾਨ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਭਾਈ ਇਹਨੂੰ ਕੰਮ ਕੀਤਾ ਜਾਵੇ। ਇਹ ਬੜੇ ਲੋਕ ਪਰੇਸ਼ਾਨ ਹੈ ਜੀ।
ਬਹੁਤ ਲੋਕ ਪਰੇਸ਼ਾਨ ਹੈ ਔਰ ਖਾਸ ਕਰ ਉਦੋਂ ਜਦੋਂ ਖੁਦ ਤਹਿਸੀਲਦਾਰ ਦਾ ਦਫ਼ਤਰ ਇੱਥੇ ਹੋਵੇ। ਤੁਹਾਨੂੰ ਦੱਸ ਦਈਏ ਕਿ ਹਲਕਾ ਪੂਰਬੀ ਤਹਿਸੀਲ ਦਾ ਦਫ਼ਤਰ ਬਿਲਕੁਲ ਨਾਲ ਹੈ ਔਰ ਉਸ ਦੇ ਬਾਅਦ ਇਹ ਹਾਲਾਤ ਹੋਣ ਕਿ ਲੋਕ ਨਿਕਲਣ ਤੋਂ ਵੀ ਡਰਦੇ ਹੋਣ ਵੀ ਇੱਥੋਂ ਨਿਕਲੀਏ ਕਿ ਨਾ ਨਿਕਲੀਏ। ਕੀ ਹਾਲਾਤ ਹੈ ਇੱਥੇ?
ਭਾਈ, ਬੜੇ ਹਾਲਾਤ ਮਾੜੇ ਆ ਭਾਜੀ।
ਨਿਕਲਣ ਲੱਗੇ ਡਰ ਲੱਗਦਾ?
ਬੜਾ ਗੱਡੀ ਬੁਰੇ ਹਾਲ ਹੋਏ ਪਏ ਆ, ਡਰ ਲੱਗਦਾ ਗੱਡੀ ਨਾ ਪਲਟ ਜੇ।
ਗੱਡੀ ਨਾ ਪਲਟ ਜਵੇ, ਇਹ ਡਰ ਲੱਗਦਾ ਹੈ। ਇੱਥੇ ਤੁਸੀਂ ਦੇਖੋ ਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ ਉਹ ਵੀ ਰਾਹ ਲੱਭਦੀਆਂ ਹੋਈਆਂ ਨਿਕਲਦੀਆਂ ਨੇ ਵੀ ਕੋਈ ਜਿਹੜਾ ਸੁਖਾਲਾ ਜਾਂ ਰਾਹ ਲੱਭ ਜਾਵੇ ਤਾਂ ਜੋ ਇੱਥੋਂ ਆਰਾਮ ਨਾਲ ਨਿਕਲਿਆ ਜਾ ਸਕੇ। ਪਰ ਹਾਲਾਤ ਇਹ ਹੈ ਕਿ ਇਹੋ ਜਿਹਾ ਕੋਈ ਵੀ ਸੁਖਾਲਾ ਰਾਹ ਇੱਥੇ ਨਜ਼ਰ ਨਹੀਂ ਆ ਰਿਹਾ ਜਿੱਥੋਂ ਆਰਾਮ ਨਾਲ ਨਿਕਲਿਆ ਜਾ ਸਕੇ। ਔਰ ਖਾਸ ਕਰ ਕਾਰਾਂ ਵਾਲਿਆਂ ਨੂੰ ਤਾਂ ਖਾਸ ਦਿੱਕਤ ਇੱਥੇ ਆ ਰਹੀ ਹੈ ਕਿ ਰਾਹ ਜਿਹੜਾ ਹੈ ਬੇਹੱਦ ਖਰਾਬ ਹੋ ਚੁੱਕਾ ਹੈ ਔਰ ਕੋਈ ਵੀ ਅਜਿਹਾ ਰਾਹ ਨਹੀਂ ਜਿੱਥੋਂ ਆਰਾਮ ਨਾਲ ਨਿਕਲ ਕੇ ਜਾਇਆ ਜਾ ਸਕੇ। ਔਰ ਖਾਸ ਕਰਕੇ ਇਹ ਜਿਹੜੀ ਟ੍ਰੈਫਿਕ ਜਾਂਦੀ ਹੋਈ ਨਜ਼ਰ ਆ ਰਹੀ ਹੈ, ਕੀ ਹਾਲਾਤ ਹੈ ਵੀਰੇ ਜੀ ਸੜਕ ਦੇ?
ਭਾਜੀ, ਇੰਨੇ ਕਿ ਹਾਲਾਤ ਮਾੜੇ ਹੋਏ ਪਏ ਆ। ਗੱਡੀ ਲੈ ਕੇ ਜਾਈਏ ਤੇ ਗੱਡੀ ਦੇ ਕਦੀ ਸ਼ੋਕਰ ਟੁੱਟ ਜਾਂਦੇ, ਕਦੀ ਕੁਛ ਨਹੀਂ, ਗੱਡੀ ਪਲਟ ਜਾਂਦੀ ਹੈ, ਵਿੱਚ ਬੰਦੇ ਵੀ ਘਾਇਲ ਹੋ ਜਾਂਦੇ, ਹੱਥ ਬਾਂਹ ਟੁੱਟ ਜਾਂਦਾ। ਜਮਾਂ ਹੀ ਬੇਕਾਰ ਕੰਮ ਕੀਤਾ ਹੋਇਆ ਵਾ। ਗੌਰਮੈਂਟ ਕੁਛ ਦੇਖਦੀ ਨਹੀਂ ਪਈ ਹੈ ਕੀ ਕਰਨਾ। ਟੈਕਸ ਲਈ ਜਾਓ, ਲਾਇਸੈਂਸ ਦੇ ਚਲਾਨ ਕੱਟੀ ਜਾਓ, ਜੋ ਬੰਦਾ ਉਹ ਕਰੀ ਜਾਂਦੇ ਆ। ਸਾਡੇ ਵਰਗੇ ਕੋਈ ਗਰੀਬਾਂ ਦਾ ਸਲਾ ਹੈ ਹੀ ਨਹੀਂ ਕੋਈ। ਜੇ ਡਰ ਸਰ, ਡਰ ਜੇ ਪਲਟ ਗਈ ਤਾਂ ਅਸੀਂ ਸਾਡੀ ਬਾਂਹ ਵੀ ਜਾਊਗੀ, ਸਾਡਾ ਫੈਮਿਲੀ ਕੌਣ ਦੇਖੂਗਾ ਮੁੜ ਕੇ ਪਿੱਛੇ?
ਡਰ ਲੱਗਦਾ ਇੱਥੋਂ ਜਾਂਦੇ ਹੋਏ? ਨੁਕਸਾਨ ਵੀ ਹੈ।
ਇੰਨਾ ਮਾੜਾ ਕੰਮ ਕੀਤਾ ਇਹਨਾਂ ਨੇ।
ਅੱਛਾ, ਹਾਲਾਤ ਤੁਸੀਂ ਇੱਥੋਂ ਨਿਕਲਦੇ ਹੋ, ਕਦੋਂ ਤੋਂ ਇਹੋ ਜਿਹੇ ਹਾਲਾਤ ਬਣੇ ਹੋਏ?
ਇਹ ਜਦੋਂ ਦਾ ਮੀਂਹ ਪਿਆ ਉਸ ਤੋਂ ਬਾਅਦ ਇਦਾਂ ਦਾ ਹੋ ਗਿਆ। ਇਸ ਤੋਂ ਪਹਿਲਾਂ ਵੀ ਸੀ ਕੁਛ, ਹੁਣ ਮੀਂਹ ਪੈਣ ਤੋਂ ਬਾਅਦ ਕੁਝ ਜ਼ਿਆਦਾ ਹੋ ਗਿਆ।
ਅੱਛਾ, ਜਿਹੜਾ ਇਹ ਪਾਣੀ ਖੜਾ, ਘੱਟੋ ਘੱਟ ਪਾਣੀ ਅਗਰ ਹਟ ਜਾਵੇ ਟੋਏ ਤਾਂ ਦਿਖਣ ਲੱਗ ਜਾਣਗੇ।
ਹਾਂਜੀ, ਦਿਖਾ ਕੇ ਬੰਦਾ ਬਚ ਕੇ ਨਿਕਲ ਜੂ ਉਦੋਂ ਚੋਂ। ਹੁਣ ਪਾਣੀ ਵੀ ਨਹੀਂ ਕੱਢਦੇ ਪਏ।
ਗੱਡੀਆਂ ਦਾ ਕਿੰਨਾ ਕੁ ਨੁਕਸਾਨ ਹੁੰਦਾ?
ਗੱਡੀਆਂ ਦਾ ਕਦੀ ਸ਼ੋਕਰ ਟੁੱਟ ਜਾਂਦਾ ਜੀ, ਕਦੀ ਪਟੇ ਬੈਲਟ, ਨੁਕਸਾਨ ਹੀ ਨੁਕਸਾਨ ਹੋ ਰਿਹਾ ਕੀ ਆ।
ਬਿਲਕੁਲ, ਗੱਡੀਆਂ ਦਾ ਵੀ ਨੁਕਸਾਨ ਹੀ ਨੁਕਸਾਨ ਹੈ। ਇਸ ਕਰਕੇ ਇਸ ਰੋਡ ਦੇ ਹਾਲਾਤ ਬਦਲਦੇ ਹੋਏ ਨਜ਼ਰ ਨਹੀਂ ਆ ਰਹੇ ਔਰ ਲੋਕ ਵੀ ਲਗਾਤਾਰ ਮੰਗ ਕਰ ਰਹੇ ਹੈ ਕਿ ਘੱਟੋ ਘੱਟ ਇੱਥੇ ਜਿਹੜੀ ਹੈ ਪਾਣੀ ਦੀ ਨਿਕਾਸੀ ਜਿਹੜੀ ਹੈ ਸੰਭਵ ਕਰ ਦਿੱਤੀ ਜਾਵੇ। ਔਰ ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਹਾਲਾਤ ਕਿਹੋ ਜਿਹੇ ਨੇ, ਹਾਲਾਤ ਕਿੱਦਾਂ ਦੇ ਨੇ, ਬਿਲਕੁਲ ਤੁਹਾਡੇ ਸਾਹਮਣੇ।
ਹਾਂਜੀ, ਬਹੁਤ ਬੁਰਾ ਹਾਲ ਹੈ ਜੀ। ਤਾਂ ਗੱਡੀਆਂ ਪਤਾ ਨਹੀਂ ਕਿੰਨੀਆਂ ਪਲਟਦੀਆਂ ਇੱਥੇ, ਜਾਮ ਲੱਗਦਾ ਰੋਜ਼ ਸ਼ਾਮ ਨੂੰ, ਤੁਹਾਡੇ ਸਾਹਮਣੇ ਹੀ ਹੈ, ਬਾਕੀ ਦੇਖ ਲਓ।
ਅੱਛਾ, ਇਹ ਟਰਾਂਸਪੋਰਟ ਨਗਰ ਹੈ, ਮੇਨ ਰੋਡ ਹੈ, ਨੈਸ਼ਨਲ ਹਾਈਵੇ ਹੈ, ਲੋਕਾਂ ਨੇ ਸ਼ਹਿਰ ਨਾਲ ਕਨੈਕਟੀਵਿਟੀ ਕਰਨੀ ਹੈ, ਮੇਨ ਰੋਡ ਤੇ ਜਾਣਾ ਹੈ ਔਰ ਇੱਥੋਂ ਮੈਂ ਦੇਖ ਰਿਹਾ ਕਿ ਕੋਈ ਵੀ ਡਰੇ ਬਿਨਾਂ ਇਹਨੂੰ ਪਾਰ ਨਹੀਂ ਕਰ ਰਿਹਾ।
ਬਿਲਕੁਲ ਜੀ, ਬਿਲਕੁਲ।
ਕਿੰਨਾ ਕੁ ਨੁਕਸਾਨ ਹੋ ਜਾਂਦਾ ਰੋਜ਼ ਇੱਥੇ?
रोज गाड़ी पलट रही है रोज।
ਗੱਡੀਆਂ ਪਲਟਦੀਆਂ ਨੇ, ਚੈਸੀਆਂ ਟੁੱਟਦੀਆਂ ਨੇ, ਥੱਲੇ ਚਲ ਜਾਂਦੀਆਂ ਨੇ।
सामान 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 चल रहा है नीचे सामान।
ਹਜੇ ਤਾਂ ਫੇਰ ਥੋੜ੍ਹਾ ਜਿਹਾ ਪਾਣੀ ਡਾਊਨ ਆ ਗਿਆ ਵਾ। ਜਦੋਂ ਮੀਂਹ ਪੈਂਦਾ ਲਗਾਤਾਰ, ਪਿੱਛੇ ਮੀਂਹ ਪਿਆ ਸੀਗਾ, ਬਹੁਤ ਬੁਰਾ ਹਾਲ ਸੀਗਾ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ।
ਇਸ ਤੋਂ ਵੀ ਜ਼ਿਆਦਾ ਹਾਲ।
बहुत बुरा हाल, बहुत बुरा हाल जी, बहुत बुरा। हम तो सिक्योरिटी गार्ड की नौकरी करते हैं, यहाँ देख रहे हैं, मतलब ये तो बंद कर दिया गया, ये खुला था तो कार इसमें जाकर फंस जाती थी, वहाँ पर क्रेन आता था, क्रेन से खींचा जाता था। बहुत पब्लिक परेशान है, बहुत ज़्यादा।
अच्छा, कोई हल निकलता हुआ दिख रहा है?
कुछ नहीं, बाद में क्या मिट्टी भर देंगे, फिर बारिश आएगा, फिर हो जाएगा।
ਹਾਲਾਤ ਬਦ ਤੋਂ ਬੱਤਰ ਨੇ, ਕੋਈ ਵੀ ਇੱਥੇ ਸੁਣਵਾਈ ਨਹੀਂ। ਲੋਕ ਵਾਪਸ ਜਾ ਰਹੇ ਨੇ, ਕੋਈ ਨਵਾਂ ਰਾਹ ਲੱਭ ਰਹੇ ਨੇ ਔਰ ਜਿਨ੍ਹਾਂ ਨੂੰ ਨਵਾਂ ਰਾਹ ਨਹੀਂ ਲੱਭਦਾ, ਉਹ ਜੋਖਿਮ ਲੈਂਦੇ ਹੋਏ ਜਾ ਰਹੇ ਨੇ, ਪਰ ਹਾਲਾਤ ਉਹੀ ਨੇ, ਬਦ ਤੋਂ ਬੱਤਰ ਇਸ ਵਕਤ Ludhiana ਦੀਆਂ ਸੜਕਾਂ ਨੇ ਔਰ ਖਾਸ ਕਰਕੇ ਨੈਸ਼ਨਲ ਹਾਈਵੇ, ਲਿੰਕ ਰੋਡ ਔਰ ਮੇਨ ਟਰਾਂਸਪੋਰਟ ਨਗਰ ਦੇ ਹਾਲ ਇਹ ਨੇ ਕਿ ਇੱਥੇ ਲੰਬਾ ਜਾਮ ਤਾਂ ਲੱਗ ਹੀ ਰਿਹਾ, ਗੱਡੀਆਂ ਦਾ ਵੀ ਰੋਜ਼ ਨੁਕਸਾਨ ਹੋ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.